ਪੈਰ ਸਾਡੇ ਪੈਰਾਂ ਵਿੱਚ ਧਰੋ
ਸਹੁੰ ਲੱਗੇ ਤੁਹਾਨੂੰ ਕੋਈ ਵੀ ਨਹੀਂ ਰੋਕਦਾ, ਜਿੰਨਾ ਗੰਦ ਪਾਉਣਾ ਉਦਾਂ ਪਾਓ ਸੋਹਣਿਓ।
ਸੋਹਣਿਓ।
ਤੈਨੂੰ ਸੱਚੀ ਨਹੀਂ ਕੋਈ ਰੋਕਦਾ, ਜਿਵੇਂ ਤੇਰਾ ਜੀ ਕਰਦਾ ਉਵੇਂ ਗੰਦ ਪਾ। ਇਹ ਇੱਕ ਟੱਟੂ ਦੇ ਸਟੈਪ ਨੇ, ਇਹ ਇਹ ਕਿਹੜੇ ਸਟੈਪ ਨੇ? ਲੈ ਲੈ, ਜਿਵੇਂ ਕਾਂ ਨਹੀਂ ਉੱਡਦਾ ਹੁੰਦਾ, ਦੇਖ ਲੈ ਲੈ, ਜਿੱਦਾਂ ਤੁਹਾਡਾ ਦਿਲ ਕਰਦਾ ਉਵੇਂ ਕਰੋ ਸੋਹਣੇ। ਸੱਚੀ ਤੇਰਾ ਦਿਲ ਜਿਵੇਂ ਕਰਦਾ ਉਵੇਂ ਕਰ, ਚਾਹੇ ਦੋ ਵਾਰੀ ਭਾਜਾ ਚਾਹੇ ਤਿੰਨ ਵਾਰੀ ਭਾਜਾ, ਤੈਨੂੰ ਕੋਈ ਰੋਕ ਟੋਕ ਨਹੀਂ ਹੈਗੀ। ਬੰਦੇ ਨੂੰ ਪਿਓ ਦਾ ਡਰ ਹੁੰਦਾ ਨਾ, ਪਿਓ ਤਾਂ ਤੂੰ ਆਪਦਾ ਖਾਈ ਗਈ, ਪਿਓ ਦਾ ਡਰ ਤਾਂ ਹੁਣ ਰਹਿਣਾ ਹੀ ਨਹੀਂ ਹੈਗਾ। ਮੁਸਕੀ ਨੇ ਕਹਿੰਦੇ ਬਲੌਗ ਪਾਤਾ, ਦੇਖ ਦਰਸ਼ਕਾਂ 'ਚ ਖੁਸ਼ੀ ਦੀ ਲਹਿਰ, ਕਿੰਨੇ ਖੁਸ਼ ਨੇ ਦੇਖ, ਪੂਰੇ ਖੁਸ਼ ਹੋ ਗਏ। ਮੈਸੇਜ ਆਉਣ ਲੱਗ ਗਏ, ਵੀਰੇ ਮੁਸਕੀ ਨੇ ਬਲੌਗ ਪਾਤਾ। ਮੁਸ ਖੜ ਜੋ, ਸਾਹ ਤਾਂ ਲੈ ਲਿਆ ਕਰੋ। ਮੁਸਕੀ ਨੇ ਬਲੌਗ ਪਾਤਾ, ਆਪਾਂ ਦੇਖ ਲਾਂਗੇ, ਤੁਹਾਡੇ ਲਈ ਹਾਜ਼ਰ ਹੈ। ਤੁਸੀਂ ਘਬਰਾਉਣੇ ਕਿਉਂ, ਟੈਨਸ਼ਨ ਨਾ ਲਓ ਤੇ ਆਜੋ ਦੇਖਦੇ ਹਾਂ ਮੁਸਕੀ ਦਾ ਬਲੌਗ। ਤੇ ਉੱਤੋਂ ਕਹਿੰਦੇ ਮੁਸਕੀ ਪ੍ਰੈਗਨੈਂਟ ਵੀ ਹੋ ਗਈ ਹੈ। ਮੁਸਕੀ ਟੂ ਆ ਰਹੀ ਹੈ ਕਿ ਮੁਸਕਾ ਆ ਰਿਹਾ? ਬੱਸ ਕਰ, ਆਪਦੀ ਜ਼ਿੰਦਗੀ ਤਾਂ ਖਰਾਬ ਕਰਨੀ ਹੈ, ਜਵਾਕ ਦੀ ਜ਼ਿੰਦਗੀ ਨਾ ਖਰਾਬ ਕਰ। ਹੁਣ ਤਾਂ ਐ ਬੰਦਾ ਛੱਡ ਕੇ ਕਿਸੇ ਹੋਰ ਨਾਲ ਵਗ ਵੀ ਜਾਨੀ ਐ, ਫਿਰ ਜਾਇਆ ਨਹੀਂ ਜਾਣਾ, ਉਹ ਚੱਕਣਾ ਉਹ ਚੱਕਣਾ ਪਊ ਸਾਰਾ, ਉਹਦੇ ਪੂੰਝਣੇ ਪੈਣਗੇ, ਡੈਂਪਰ ਲਾਉਣੇ ਪੈਣਗੇ ਉਹਦੇ। ਤੇਰਾ ਤਾਂ ਸਰ ਜਾਂਦਾ ਦੋ ਦੋ ਤਿੰਨ ਤਿੰਨ ਦਿਨ ਨਹੀਂ ਨਹਾਉਂਦੀ, ਉਹਦਾ ਨਹੀਂ ਸਰਨਾ। ਅੱਧੀ ਰਾਤ ਨੂੰ ਉਧਰੋਂ ਤੁਸੀਂ ਗੱਡੀ ਜੋੜੀ ਬੈਠੀ ਹੋ ਮੈਂ ਤੇ ਉਧਰੋਂ ਜਵਾਕ ਲੱਗ ਹਰਮਨ ਕਹੇ ਕਿੱਥੋਂ ਜੰਮ ਲਿਆ, ਜਿੱਥੋਂ ਇਹ ਮੁਸਕੀ ਚੱਕ ਲਿਆਂਦੀ ਉੱਥੋਂ ਹੀ। ਚਲੋ ਆਜੋ ਕਰਦੇ ਹਾਂ ਵੀਡੀਓ ਸ਼ੁਰੂਆਤ, ਬਣੇ ਰਹੋ ਵੀਡੀਓ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮੁਸਕੀ ਦੀ ਵੀਡੀਓ ਤੋਂ ਬਿਨਾਂ ਤਾਂ ਉੱਦਾਂ ਤਾਂ ਵੀਡੀਓ ਤੁਸੀਂ ਦੇਖਦੇ ਹੀ ਨਹੀਂ ਹੈਗੇ, ਇੰਟਰਸਟ ਹੀ ਨਹੀਂ ਰੱਖਦੇ। ਦੇਖ ਲਿਆ ਮੈਂ ਤੇ ਆਜੋ ਕਰਦੇ ਹਾਂ ਸ਼ੁਰੂਆਤ। ਮੰਮੀ ਤੇ ਡੈਡੀ ਦੀ ਫੋਟੋ ਲਾ ਕੇ ਕਹਿੰਦੀ ਜੇ ਇਸ ਦੋਵਾਂ ਨੰਬਰਾਂ ਤੋਂ ਤੁਹਾਨੂੰ ਕਾਲ ਆ ਰਹੀ ਆ ਤਾਂ ਤੁਸੀਂ ਸਮਝੋ ਰੱਬ ਦਾ ਸ਼ੁਕਰਾਨਾ ਕਰਨਾ ਨਾ ਛੱਡੋ। ਅੱਛੇ ਆ, ਰੱਬ ਨੂੰ ਕਾਹਨੂੰ ਦਿੰਦਾ, ਰੱਬ ਤਾਂ ਅੰਨਾ ਗਾ। ਹੈਂ, ਇਹਨਾਂ ਚੋਂ ਇੱਕ ਤਾਂ ਤੂੰ ਖਾ ਗਈ, ਹੈਂ, ਇੱਕ ਤੇਰੇ ਨਾਲ ਰਲੀ ਹੋਈ ਆ ਤੇਰੀ ਮਾਂ ਜਿਹਨੇ ਸਾਰਾ ਕੁਝ ਕਰਾਇਆ। ਤੂੰ ਤਾਂ ਨਾਲ ਰਹਿੰਦੀ ਸੀ, ਫੋਨ ਆਉਣ ਦੀ ਕੀ ਲੋੜ ਸੀ? ਇਹਨਾਂ ਦੋਨਾਂ ਚੋਂ ਇੱਕ ਜਦੋਂ ਤੁਹਾਨੂੰ ਫੋਨ ਆਉਂਦਾ ਤਾਂ ਤੁਸੀਂ ਖੁਸ਼ਕਿਸਮਤ ਹੋ। ਤੈਂ ਆਪਦਾ ਪਿਓ ਖਾਧਾ, ਤੈਨੂੰ ਸ਼ਰਮ ਹੈਗੀ ਆ? ਪਿਓ ਦੇ ਸੰਸਕਾਰ ਤੱਕ ਨਹੀਂ ਆਈ ਹੈਗੀ, ਸਾਰਾ ਕਾਂਡ ਤੇਰੇ ਕਰਕੇ ਹੋਇਆ। ਤੇ ਹੁਣ ਸਟੋਰੀਆਂ 'ਚ ਕਹਿਣੀ ਆ ਇਹਨਾਂ ਤੋਂ ਜੇ ਤੈਨੂੰ ਕਾਲ ਆ ਰਹੀ ਆ ਤੁਸੀਂ ਖੁਸ਼ਕਿਸਮਤ ਹੋ। ਮੈਨੂੰ ਪੁੱਛ, ਮੇਰੇ ਮਾਂ ਪਿਓ ਨਹੀਂ ਹੈਗੇ, ਪਰ ਤੈਨੂੰ ਇਹ ਚੀਜ਼ ਦੀ ਭੋਰਾ ਕਦਰ ਨਹੀਂ ਹੈਗੀ। ਤੂੰ ਮੈਨੂੰ ਵੀ ਕਿਹਾ ਕਹਿੰਦੀ ਸੀ ਨਾ ਤੇਰੀ ਮਾਂ ਮਰ ਗਈ ਇਹ ਉਹ, ਮੈਨੂੰ ਬੋਲੀ ਸੀ ਨਾ ਕਿਹਾ, ਤਾਂ ਤੂੰ ਇੱਕ ਵਾਰੀ ਚੈਟ 'ਚ ਵੀ ਕਹਿੰਦੀ ਸੀ ਮੈਂ ਆਪਦੇ ਮਾਂ ਪਿਓ ਬਿਨਾਂ ਸਾਰ ਨੂੰ, ਪਰ ਮੈਂ ਉਹ ਮੁੰਡੇ ਬਿਨਾਂ ਨਹੀਂ ਸਾਰਦੀ ਹੈਗੀ। ਤੇ ਅੱਜ ਸਟੋਰੀਆਂ 'ਚ ਸਿੰਪਥੀ, ਉਹਦਾ ਕੀ ਫਾਇਦਾ? ਪੋਡਕਾਸਟ ਕਰੀ ਜਾਓ, ਵੀਡੀਓ 'ਚ ਕਹੀ ਜਾਓ ਅਸੀਂ ਮਾਂ ਪਿਓ ਦਾ ਉਹ ਬਹੁਤ ਕਰਦੇ ਹਾਂ, ਮਾਂ ਪਿਓ ਨੂੰ ਘਰੇ ਤੁਸੀਂ ਪਾਣੀ ਦਾ ਗਲਾਸ ਨਾ ਪੁੱਛੋ, ਉਹਦਾ ਕੀ ਫਾਇਦਾ ਝੂਠੀ ਸਿੰਪਥੀ ਦਾ?
ਤੇਰੀ ਮੁਸਕੀ ਦਾ। ਹੁਣ ਸਟੋਰੀਆਂ ਪਾ ਪਾ ਕੇ ਪਿਓ ਲਈ ਹਮਦਰਦੀ ਦਿਖਾਉਣੀ ਐ। ਉਦੋਂ ਤਾਂ ਪਿਓ ਦੀ ਇੱਜ਼ਤ ਰੱਖੀ ਨਹੀਂ ਹੈਗੀ ਤੂੰ, ਉਦੋਂ ਤਾਂ ਪਿਓ ਦੀ ਪੱਗ ਰੋਲੀ ਨਹੀਂ। ਉਹ ਗਾਣਾ ਤੇਰੇ ਲਈ ਬਣਿਆ, ਕੈਸੀ ਜੰਮੀ ਐ ਤੂੰ ਸਾਡੇ ਘਰ ਬੇਰੀਏ, ਦੁੱਖਾਂ ਦੀ ਪੱਗ ਲਾਹੁਣ ਲੱਗ ਪਈ। ਕਿਵੇਂ ਹੁੰਦਾ ਪਤਾ ਨਹੀਂ। ਗੰਦ ਪਾਇਆ ਤੂੰ। ਹੁਣ ਤੈਨੂੰ ਪਿਓ ਯਾਦ ਆਉਂਦਾ, ਹੁਣ ਪਿਓ ਦਾ ਬਰਾਗ ਆਉਂਦਾ। ਸਹੀ ਕਿਹਾ, ਜਦੋਂ ਮਾਂ ਪਿਓ ਚਲੇ ਜਾਂਦੇ ਨਾ, ਉਦੋਂ ਪਤਾ ਲੱਗਦਾ ਵੀ ਮਾਂ ਪਿਓ ਚੀਜ਼ ਕੀ ਹੁੰਦਾ। ਪਹਿਲਾਂ ਆਪਾਂ ਨੂੰ ਉਹੀ ਲੱਗਦਾ ਵੀ ਉਹੀ ਹੁੰਦੇ ਨੇ, ਇਹ ਤਾਂ ਉਹੀ ਬੋਲੀ ਜਾਂਦੇ ਨੇ, ਪਰ ਤੂੰ ਤਾਂ ਆਪਦਾ ਪਿਓ ਆਪ ਖਾਧਾ, ਦੋ ਤਿੰਨ ਪਰਿਵਾਰ ਤਾਂ ਰੋਲ ਤੇ। ਸਟੋਰੀਆਂ 'ਚ ਹੁਣ ਹਮਦਰਦੀ ਦਿਖਾਉਂਦੀ ਹੈ, ਉੱਤੋਂ ਆ ਜਵਾਕਾਂ ਵਾਲੀਆਂ ਸਟੋਰੀਆਂ ਪਾਈ ਜਾਂਦੀ ਹੈ। ਲੈ, ਜਵਾਕਾਂ ਵਾਲੀਆਂ ਸਟੋਰੀਆਂ ਪਾਈ ਜਾਂਦੀ, ਮਾਂ ਮੰਨਣੀ। ਉਹ ਬੱਸ ਕਰ, ਆਪਦੀ ਮਾਂ ਦਾ ਘਰ ਉਜਾੜ ਕੇ ਹੁਣ ਤੂੰ ਆਪ ਮਾਂ ਬਣੂ ਨਾ ਫਿਰ। ਜਵਾਕ ਸਾਂਭਣੇ ਬਹੁਤ ਔਖੇ ਨੇ। ਆ ਜਿੰਨੀਆਂ ਮੇਰੀਆਂ ਭੈਣਾਂ ਬਲੌਗ ਦੇਖਦੀਆਂ ਹੋਣਗੀਆਂ, ਇਹਨਾਂ ਨੂੰ ਪੁੱਛ ਲੈ ਵੀ ਜਵਾਕ ਸਾਂਭਣੇ ਕਿੰਨੇ ਔਖੇ ਨੇ। ਜਵਾਕ ਦੀ ਕੇਅਰ ਕਰਨੀ ਪੈਂਦੀ ਆ, ਤੇ ਤੋ ਉਹ ਕਿੱਥੇ ਹੋ ਜੂ? ਤੂੰ ਤਾਂ ਦੂਏ ਤੀਏ ਦਿਨ ਐ ਕਰਨ ਲੱਗ ਜਾਂਦੀ ਐ, ਜਿੱਦਾਂ ਤੁਹਾਡਾ ਦਿਲ ਕਰਦਾ ਉਵੇਂ ਕਰੋ ਸੋਹਣਿਓ। ਐ ਨਹੀਂ ਹੋਣਾ ਹੈਗਾ, ਫਿਰ ਪਹਿਲਾਂ ਨਹੀਂ ਪਾਉਣੀ ਹੈਗੀ, ਐ ਨਹੀਂ ਹੋਣਾ ਹੈਗਾ, ਐ ਐ ਨਹੀਂ ਹੋਣਾ ਹੈਗਾ, ਠੀਕ ਹੈ ਨਾ? ਦੋ ਦਿਨਾਂ ਬਾਅਦ ਵੀ ਲੱਗ ਜਾਈਆਂ ਲਸਕੋਰਾ ਮਾਰਨ, ਇਹ ਚੀਜ਼ਾਂ ਨਹੀਂ ਹੋਣੀਆਂ ਹੈਗੀਆਂ। ਜਵਾਕ ਦੀਆਂ ਸਟੋਰੀਆਂ ਪਾਉਣੀਆਂ ਸੌਖੀਆਂ ਨੇ, ਹੁਣ ਜਿਵੇਂ ਪਿਓ ਦੀਆਂ ਪਾਈ ਜਾਂਦੀ ਆ, ਜਿਵੇਂ ਪਿਓ ਨੂੰ ਹੁਣ ਮਿਸ ਕਰਦੀ ਆ। ਵੱਡੀ ਇਹ ਬਣੀ ਫਿਰਦੀ ਆ ਸੰਸਕਾਰੀ। ਨਾ ਨਾ ਨਾ, ਪਿਓ ਨੂੰ ਮਿਸ ਤਾਂ ਕਰਦੀ ਆ, ਪੂਰੀ ਸੁਰਖੀ ਸਰਖੀ, ਗੂੜ੍ਹੀ ਸੁਰਖੀ ਲਾ ਕੇ, ਚੂੜਾ ਪਾ ਕੇ, ਆਹ ਪਿਓ ਨੂੰ ਮਿਸ ਤਾਂ ਕਰਦੀ ਆ, ਪਰ ਦੁੱਖ ਸਟੋਰੀਆਂ 'ਚ ਦਿਖਾਉਂਦੀ ਆ। ਨਾਲੇ ਇੱਕ ਅੱਧੀ ਰੀਲ ਕੱਢ ਲੂ, ਨਾਲੇ ਉੱਤੇ ਡੈਡ ਲਿਖਤਾ। ਅੱਛਾ, ਜਿਹਨੂੰ ਦੁੱਖ ਹੁੰਦਾ ਉਹ ਰੀਲਾਂ ਪਾਉਂਦਾ ਹੁੰਦਾ ਹੈ? ਜਿਹਨੂੰ ਦੁੱਖ ਹੁੰਦਾ ਉਹ ਰੀਲਾਂ ਪਾਉਂਦਾ? ਇੰਨੀ ਗੂੜ੍ਹੀ ਲਿਪਸਟਿਕ ਲਾ ਕੇ, ਜਿਵੇਂ ਲਾਲ ਕਿਲਾ ਹੁੰਦਾ ਉਹਦੇ ਵਰਗੇ ਬੁੱਲ ਕਰਕੇ, ਐਡੇ ਐਡੇ ਕੁ ਬੁੱਲ ਨੇ, ਇੰਨੀ ਚੌੜੀ ਸੁਰਖੀ ਲਾ ਲੈਣੀ ਆ, ਚੂੜਾ ਪਾ ਕੇ ਪਿਓ ਦਾ ਦੁੱਖ ਕਰਦੀ ਆ। ਪਿਓ ਦਾ ਸਿਵਾ ਤਾਂ ਠੰਡਾ ਨਹੀਂ ਹੋਇਆ ਸੀ, ਤੂੰ ਤਾਂ ਬਲੌਗ ਪਾਈ ਜਾਂਦੇ ਸੀ, ਅੱਜ ਤੈਨੂੰ ਪਿਓ ਦੀ ਯਾਦ ਆਉਂਦੀ ਹੈ। ਇਹ ਡਰਾਮੇ ਨਾ ਕਰ, ਲੋਕਾਂ ਨੂੰ ਸਾਰਾ ਹੀ ਪਤਾ।